ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ Gosa dairy farm channel ਤੇ। ਅੱਜ ਮਿੱਤਰੋ ਆਪਾਂ ਪਿੰਡ ਦਾਨੇਵਾਲ ਜ਼ਿਲ੍ਹਾ ਮਾਨਸਾ ਪੁੱਜੇ ਹੋਏ ਆ। ਬਾਈ ਕੋਲੇ ਆਹ ਨਗ ਹੈ, ਡਿਟੇਲ ਲਵਾਂਗੇ ਸਾਰੀ। ਤੁਹਾਨੂੰ ਮੈਂ ਮੋਟੀ ਮੋਟੀ ਜੇ ਤੇ ਨਿਗਾਹ ਮਰਵਾਵਾਂ ਨਾ, ਚੰਗਾ ਇਹਨੂੰ ਅੰਡਰ ਲੱਗਿਆ। ਥਣਾਂ ਦੀ ਕੁਆਲਿਟੀ ਦਿਖਾ ਜਸਨਿਆ, ਮਗਰੋਂ ਮਾਰ ਦੇ ਕੈਮਰਾ। ਬਾਈ ਨੇ ਤਿਆਰੀ ਬਹੁਤ ਜ਼ਿਆਦਾ ਸੋਹਣੀ ਕਰੀ ਹੋਈ ਹੈ, ਚੈੱਕ ਕਰ ਲਓ। ਆਪਾਂ ਤੁਹਾਨੂੰ ਇਹਦੀ ਮੋਟੀ ਮੋਟੀ ਡਿਟੇਲ ਦਿੰਨੇ ਆ। ਵਧੀਆ ਨੇੜਿਓਂ ਸਿੰਗ ਮੋੜਿਆ, ਮਾਰ ਦੇ ਅੰਡਰ ਤੇ ਜਸਨਿਆ। ਜੇ ਤੁਹਾਨੂੰ ਮੈਂ ਥਣਾਂ ਦੀ ਗੱਲ ਕਰਾਂ ਨਾ, ਅਗਾੜੀ ਪਛਾੜੀ ਬਹੁਤ ਜ਼ਿਆਦਾ ਸੋਹਣੀ ਲੱਗੀ ਹੋਈ ਹੈ। ਆਜੋ ਬਾਈ ਨਾਲ ਕਰਦੇ ਆ ਗੱਲ, ਲੈਨੇ ਆ ਸਾਰੀ ਡਿਟੇਲ। ਆ ਜਾ ਭਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਬਾਈ?
ਹਾਂ, ਵਧੀਆ।
ਪਹਿਲਾਂ ਤਾਂ ਪਿੰਡ ਦੱਸ ਕਿਹੜਾ ਬਾਈ?
ਪਿੰਡ ਬਈ ਦਾਨੇ ਵਾਲਾ।
ਜ਼ਿਲ੍ਹਾ?
ਮਾਨਸਾ।
ਹੁਣ ਬਾਈ ਜੇ ਆਪਾਂ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਹੈ?
ਹਾਂ। ਇਹ ਬਈ ਤੀਜਾ ਸੂਆ, ਹੁਣ ਸੂਗੀ।
ਐਤਕੀ ਤੀਜੇ ਸੂਆ?
ਹਾਂ, ਤੀਜੇ ਸੂ।
ਠੀਕ ਹੈ। ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਓਟ ਦਾ ਦੁੱਧ ਕਿੰਨੇ ਦੁੱਧ ਤੇ ਚੱਲੀ ਹੈ ਜਮਾ ਸਹੀ?
ਇਹ ਬਈ ਆਪਣੇ ਕੋਲੇ 16 ਲੀਟਰ ਤਿਆਰ ਦਿੱਤਾ ਇਹਨੇ।
ਤਸੱਲੀ ਵਾਲਾ ਜਮਾ?
ਹਾਂ, ਜਮਾ ਤਸੱਲੀ ਵਾਲਾ।
ਠੀਕ ਹੈ। ਹੁਣ ਐਂ ਦੱਸ ਦੇ ਬਾਈ, ਇਹਦੇ ਸੀਮਨ ਕਿਹੜਾ ਲੱਗਿਆ? ਰਿਕਾਰਡ ਪਤਾ ਹੈ? ਕਿਹੜੇ ਟੀਕਾ, ਜਿਹੜੀ ਟੀਕੇ ਵਾਲੀ ਹੁੰਦੀ ਹੈ?
ਟੀਕੇ ਵਾਲੀ ਸਟਰਾ ਪਈ ਹੋਊਗੀ।
ਠੀਕ ਹੈ। ਮਿੱਤਰੋ, ਬਾਈ ਦੇ ਨਗ ਦੇ ਜਿਹੜਾ ਸੀਮਨ ਲੱਗਿਆ, ਬਾਈ ਕਹਿੰਦਾ ਆਪਾਂ ਰਿਕਾਰਡ ਸਾਂਭੀ ਬੈਠੇ ਆ, ਫਿਲਹਾਲ ਚਲੋ ਯਾਦ ਨਹੀਂ ਰਹਿੰਦਾ। ਭਰਾ ਹੈ ਬਾਈ?
ਹਾਂ ਬਈ, ਚੰਗਾ ਭਰਾ।
ਚੰਗਾ ਭਰਾ ਹੈ। ਜਸਨਿਆ ਉਹ ਦਿਖਾ ਮੂਰਦੀ ਓਏ, ਬਾਕੀ ਆਪਾਂ ਤੁਰਦੀ ਨੂੰ ਚੈੱਕ ਕਰਾਵਾਂਗੇ। ਚੰਗੀ ਹੈ, ਸ਼ੌਕੀਨ ਹੈ। ਹੁਣ ਬਾਈ ਜੇ ਆਪਾਂ ਇਹਦੇ ਦਿਨਾਂ ਦੀ ਗੱਲ ਕਰੀਏ, ਜਸਨ ਬਾਈ ਦੇ ਮਰ, ਦਿਨਾਂ ਦੀ ਗੱਲ ਕਰੀਏ, ਕਿੰਨੇ ਦਿਨ ਲੈਂਦੀ ਹੈ?
ਦਿਨ ਬਈ 5-6 ਲਊਗੀ।
5-6 ਦਿਨਾਂ ਦੀ ਕੱਚੀ ਮੰਨਦੀ ਹੈ, ਹਨਾ?
5-6 ਦਿਨਾਂ ਦੀ ਕੱਚੀ ਹੈ।
ਹਜੇ ਤਾਂ ਮਿੱਤਰੋ ਤਿਆਰੀ ਇਹਨੇ ਹੋਰ ਵੀ ਕਰਨੀ ਹੈ, ਢਿੱਲਾਂ ਢੁੱਲਾਂ ਪਈਆਂ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ। ਵੈਸੇ ਠੰਡੀ ਹੈ, ਸੀਲ ਹੈ, ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਾ ਨਾ ਬਈ, ਜਮੀ ਨੀ।
ਠੰਡੀ ਹੈ ਮਿੱਤਰੋ, ਕਰ ਲਓ ਚੈੱਕ। ਬਹੁਤ ਫੋਨ ਕਾਲ ਆ ਰਹੇ ਸੀ। ਇਹਦੇ ਬੱਚੇ ਆਪਣੇ ਕੋਲੇ ਚੰਗੇ ਆਏ ਨਾ?
ਹਾਂ ਬਈ, ਚੰਗੇ ਹੈ।
ਠੀਕ ਹੈ ਭਰਾ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਬਾਈ, ਜੇ ਤੇਰੀ ਸੇਵਾ ਚੰਗੀ ਹੈ, ਤਿਆਰੀ ਬਹੁਤ ਸੋਹਣੀ ਹੈ, ਕਿੰਨਾ ਦੁੱਧ ਪਾ ਸਕਦੀ ਹੈ?
ਬਈ ਆਪਣੇ ਕੋਲ ਅਗਲੇ ਦੀ ਸੇਵਾ ਤੇ 18 ਤੋਂ ਪਲੱਸ ਦੁੱਧ ਕਰ ਸਕਦੀ ਹੈ।
ਠੀਕ ਹੈ।
ਆਪਣੇ ਕੋਲੇ ਇੰਨੀ ਜ਼ਿਆਦਾ ਸੇਵਾ ਨਹੀਂ ਸੀ ਵੀ ਮੰਨ ਲਾ ਆਪਣੇ ਕੋਲੇ ਸਰੋਂ ਦੀ ਖਲ ਤੇ ਨਾਰਮਲ ਸੇਵਾ ਤੇ ਇਹਨੇ 16 ਦਿੱਤਾ ਆਪਣੇ ਕੋਲ।
ਨਾਰਮਲ ਸੇਵਾ। ਠੀਕ ਹੈ ਬਾਈ।
ਹਾਂ, ਵੀ ਆਪਾਂ ਫੀਡ ਕਦੇ ਪਾਈ ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਕੋਈ ਸਪਲੀਮੈਂਟ ਨਹੀਂ ਦਿੱਤਾ, ਨਾਰਮਲ ਸੇਵਾ ਨਾਲ ਤਿਆਰੀ ਕਰੀ ਹੈ ਜਿੰਨੀ ਕਰੀ ਹੈ। ਨਾਰਮਲ ਪਰਿਵਾਰ ਚੋਂ ਬਾਈ ਤੇ ਨਾਰਮਲ ਹੀ ਖੁਰਾਕ ਪਾਈ ਹੈ, ਘਰੇਲੂ ਪਰਿਵਾਰ ਹੈ, ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਾ ਨਾ ਬਈ, ਵਪਾਰ ਦਾ।
ਕੱਚੇ ਕਿੱਲੇ ਇਹ ਨਗ ਆ ਮਿੱਤਰੋ, ਬਾਈ ਕਹਿੰਦਾ ਕੋਈ ਵਪਾਰ ਦਾ ਕੰਮ ਨਹੀਂ। ਜੇ ਤੁਹਾਨੂੰ ਮੈਂ ਇਹਦੇ ਨਿਗਾਹ ਮਰਵਾਵਾਂ ਨਾ, ਸਿੰਗਲ ਹੱਡੀ ਦੇ ਵਿੱਚ ਹੈ, ਲੈਗ ਸਕੋਰ, ਪਿੱਠ ਪੁੜਾ ਬਹੁਤ ਜ਼ਿਆਦਾ ਸੋਹਣੀ ਹੈ। ਜਸਨਿਆ ਦਿਖਾ ਮਗਰੋਂ ਓਏ ਆਪਣੇ ਦਰਸ਼ਕਾਂ ਨੂੰ, ਬਹੁਤ ਜ਼ਿਆਦਾ ਸ਼ੌਕੀਨ ਹੈ। ਅੰਦਰ ਬਾਹਰ ਦਾ ਅੰਡਰ ਲੱਗਿਆ ਹੋਇਆ ਹੈਗਾ, ਇਧਰੋਂ ਮਾਰ ਦੇ ਜਸਨਿਆ, ਅਗਾੜੀ ਪਛਾੜੀ ਕਰਾ ਦੇ ਚੈੱਕ। ਸੋਹਣੀ ਹੈ, ਚੰਗੀ ਹੈ ਮਿੱਤਰੋ, ਦੁੱਧ ਤੇ ਚੱਲਣ ਵਾਲੀ ਹੈ, ਚੰਗੇ ਦੁੱਧ ਰਿਕਾਰਡ ਵਾਲੀ ਹੈ। ਆਜੋ ਆਪਾਂ ਤੁਹਾਨੂੰ ਤੁਰਦੀ ਤੇ ਮਰਵਾਉਂਦੇ ਆ ਨਿਗਾਹ। ਲੈ ਬਾਈ ਤੋਰ ਦੇ।
ਜੇ ਲੰਬੀ ਤੋਰ ਦੇ।
ਲਓ ਵੀ ਮਿੱਤਰੋ, ਤੁਰਦੀ ਨੂੰ ਕਰ ਲਓ ਚੈੱਕ, ਬਹੁਤ ਜ਼ਿਆਦਾ ਚੰਗੀ ਹੈ। ਆ ਕਰ ਲਓ ਚੈੱਕ ਮਿੱਤਰੋ, ਬਾਕੀ ਸਾਰੀ ਡਿਟੇਲ ਤੁਹਾਨੂੰ ਬਾਈ ਨੇ ਦੱਸਤੀ। ਰੇਟ ਦੀ ਗੱਲ ਕਰਾਂਗੇ ਵੀ ਬਾਈ ਵੀਡੀਓ 'ਚ ਕਰੂਗਾ ਜਾਂ ਫਿਰ ਫੋਨ ਤੇ ਕਰੂ, ਬਾਕੀ ਪੁੱਛਾਂਗੇ ਹੋਰ ਡਿਟੇਲ ਬਾਈ ਤੋਂ ਆਪਾਂ। ਸੋਹਣੀ ਹੈ, ਚੰਗੀ ਤਿਆਰੀ ਕਰੀ ਹੈ ਬਾਈ ਨੇ, ਦੁੱਧ ਵਾਲੀ ਮੱਝ ਆ ਮਿੱਤਰੋ, ਚੰਗੀ ਹੈ। ਮਾਰ ਲਓ ਨਿਗਾਹ ਮਿੱਤਰੋ, ਅੰਦਰ ਬਾਹਰ ਦਾ ਲੱਗਿਆ ਹੋਇਆ ਅੰਡਰ। ਲਿਓਟੀ ਦੀ ਗੱਲ ਕਰਾਂ ਨਾ, ਬਹੁਤ ਜ਼ਿਆਦਾ ਸੋਹਣੀ ਲਿਓਟੀ ਲੱਗੀ ਹੈ, ਠੂਲੀ ਵਾਲੀ ਝੋਟੀ ਹੈ ਮਿੱਤਰੋ, ਬਿੰਦੀਆਂ ਵਾਲੀ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ ਨੌਰਿਆਂ ਦੇ ਵਿੱਚ ਵੀ ਤੇ ਦੁੱਧ ਤੇ ਲਾਉਣ ਵਾਸਤੇ ਵੀ ਚੰਗੀ ਹੈ ਮਿੱਤਰੋ। ਬਰੀਡ ਤੇ ਕੰਮ ਕਰਨਾ ਹੋਵੇ, ਇਹਦੇ ਬੱਚੇ ਚੰਗੇ ਲੈ ਕੇ ਜੇ ਮਿੱਤਰੋ ਕੱਟੀਆਂ ਕੁੱਟੀਆਂ ਤਿਆਰ ਕਰਨੀਆਂ ਹੋਣ ਤਾਂ ਚੰਗੀ ਹੈ। ਜੇ ਬਾਈ ਹੁਣ ਆਪਾਂ ਗੱਲ ਕਰੀਏ ਰੇਟ ਦੀ, ਰੇਟ ਬਾਈ?
ਹਾਂ। ਰੇਟ ਬਈ ਫੋਨ ਤੇ ਹੋ ਜੂ।
ਠੀਕ ਹੈ, ਫੋਨ ਨੰਬਰ ਬੋਲ ਬਾਈ ਆਪਣਾ।
62833।
ਹਾਂ।
23272।
ਇੱਕ ਵਾਰੀ ਹੋਰ ਬੋਲ ਦੇ ਬਾਈ।
62833 23272।
ਲਓ ਵੀ ਮਿੱਤਰੋ, ਐਡਰੈਸ ਬਾਈ ਤੋਂ ਪੁੱਛਦੇ ਆ, ਫੋਨ ਨੰਬਰ ਬੋਲਤਾ, ਵੀਡੀਓ ਦੇ ਵਿੱਚ ਥੱਲੇ ਫੋਨ ਨੰਬਰ ਬਾਈ ਦਾ ਚੱਲੀ ਜਾਂਦਾ ਹੈ, ਕੰਟੈਕਟ ਕਰ ਲਿਓ, ਚੰਗੇ ਬੰਦੇ ਆ। ਹੁਣ ਐਂ ਦੱਸ ਦੇ ਭਰਾ, ਰੇਟ ਦੇ ਵਿੱਚੋਂ ਮਾਣ ਤਾਣ ਹੋਊਗਾ?
ਹਾਂ ਵੀਰੇ, ਮਾਣ ਤਾਣ ਹੋ ਜੂ।
ਲਓ ਵੀ ਮਿੱਤਰੋ, ਸਿਰੇ ਜਾਣ ਵਾਲੇ ਬੰਦੇ ਨਹੀਂ, ਘਰੇਲੂ ਪਰਿਵਾਰ ਹੈ, ਨਰਮ ਪਰਿਵਾਰ ਹੈ, ਕੱਚੇ ਕਿੱਲੇ ਨਗ ਹੈ। ਹੁਣ ਆਪਣੇ ਜੇ ਬਾਈ ਘਰ ਦੀ ਗੱਲ ਕਰੀਏ, ਘਰ ਕਿੱਥੇ ਆ, ਐਡਰੈਸ ਪਿੰਡ 'ਚ?
ਐਡਰੈਸ ਵੀਰੇ, ਜਦੋਂ ਆਪਾਂ ਦਲੇਲ ਵਾਲੇ, ਦਾਨੇ ਵਾਲੇ ਤੋਂ ਦਲੇਲ ਵਾਲੇ ਨੂੰ ਜਾਂਦੇ ਆ, ਉਹਦੇ ਨਾਲ ਆਪਣੀ ਢਾਣੀ ਪੈਂਦੀ ਹੈ।
ਹਾਂ, ਠੀਕ ਹੈ, ਢਾਣੀ ਪੈਂਦੀ ਹੈ।
ਹਾਂ।
ਕੀ ਨਾਂ ਕੀ ਹੈ ਭਰਾ ਆਪਣਾ?
ਆਪਣਾ ਨਾਂ ਜਗਸੀਰ ਆ ਬਈ।
ਜਗਸੀਰ ਹੈ।
ਹਾਂ।
ਠੀਕ ਹੈ, ਪਿੰਡ 'ਚ ਜਗਸੀਰ ਹੀ ਕਹਿੰਦੇ ਆ?
ਹਾਂ, ਪਿੰਡ ਚ ਜਗਸੀਰ ਹੀ।
ਠੀਕ ਹੈ, ਜਗਸੀਰ ਸਿੰਘ, ਫਾਦਰ ਦਾ ਨਾਮ ਸੁਖਦੇਵ ਸਿੰਘ ਹੈ। ਦਾਨੇਵਾਲ ਤੋਂ ਜਦੋਂ ਦਲੇਲ ਸਿੰਘ ਵਾਲੇ ਨੂੰ ਜਾਂਦੀ ਹੈ ਬਾਈ?
ਦਲੇਲ।
ਦਲੇਲ ਸਿੰਘ ਵਾਲੇ ਨੂੰ ਜੋ ਬੋਹੜਾਂ ਕੋਲੋਂ ਰਸਤਾ ਜਾਂਦਾ ਨਾ ਮਿੱਤਰੋ, ਢਾਣੀ ਦੇ ਵਿੱਚ ਬਾਈ ਦਾ ਘਰ ਹੈ। ਕੰਟੈਕਟ ਕਰ ਲਿਓ, ਨਰਮ ਹੈ ਪਰਿਵਾਰ, ਬੰਦੇ ਚੰਗੇ ਆ, ਸਿਰੇ ਜਾਣ ਵਾਲੇ ਬੰਦੇ ਨਹੀਂ। ਵੀਡੀਓ ਦੇਖਣ ਲਈ ਧੰਨਵਾਦ। ਅੱਜ ਦੀ ਵੀਡੀਓ ਆਪਣੀ ਪਿੰਡ ਦਾਨੇਵਾਲ ਤੋਂ ਰਹੂਗੀ। ਸੋਹਣਾ ਨਗ ਆ, ਤੁਹਾਨੂੰ ਦੁਬਾਰਾ ਫੇਰ ਆਪਾਂ ਇਹਦੀ ਡਿਟੇਲ ਦੱਸ ਦਿੰਦੇ ਆ। ਬਾਈ ਕਹਿੰਦਾ ਖੁੱਲ੍ਹਾ ਦੁੱਧ ਪਾਇਆ, ਚੰਗੇ ਦੁੱਧ ਤੇ ਚੱਲੀ ਹੋਈ ਹੈ, ਚਵਾਈ ਵਾਲਾ ਮੋਟਾ ਥਣ ਲੱਗਿਆ ਮਿੱਤਰੋ, ਪੀੜ੍ਹੀ ਦੇ ਪਾਵੇ ਵਰਗਾ ਚੰਗਾ ਥਣ ਲੱਗਿਆਗਾ। ਬਾਕੀ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੁਹਾਡਾ ਧੰਨਵਾਦ ਆ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਧੰਨਵਾਦ।